4 ਇੰਚੀ ਬੋਰ ਆ ਬਾਈ, ਇਹ ਚਿਪੀ ਹੋਈ ਹੈ ਮੋਟਰ ਆਪਣੀ ਇੱਥੋਂ। ਕਿੰਨਾ ਹੋ ਗਿਆ ਤੇ 172 ਫੁੱਟ ਤੋਂ ਲੈ ਕੇ। ਚੱਲ ਜਾਣ ਦੇ ਬਾਈ। 175 ਤੱਕ ਹੋਇਆ ਤੇ ਇੱਕ ਆਹ ਲੋਹੇ ਦਾ ਸਮਾਨ ਡਿੱਗਿਆ ਹੋਇਆ ਵਿੱਚ ਬਾਈ, ਆਹ ਪੱਤਰਾ ਜਿਹਾ ਪਤਾ ਨਹੀਂ ਕੀ ਆ।
ਬਸ।
ਥੱਲੇ ਕਰੀਂ ਮਾੜਾ ਜਿਹਾ।
ਉਹ ਯਾਰ, ਇਹ ਮੈਨੂੰ ਪਤਾ ਕੀ ਆ।
ਬਸ।
ਉਹਨਾਂ ਦੇ ਜੁਗਾੜ ਦਾ ਇਹ।
ਬਸ ਬਾਈ, ਕੱਟ ਦੇ ਬਾਰੇ।
ਲੋ ਜੀ, ਫਾਈਨਲੀ ਆਪਣਾ ਕੈਮਰਾ ਵੱਜ ਚੁੱਕਿਆ। ਹਾਂ ਜੀ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੇ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ, ਬਾਈ ਜਗਤਾਰ ਦੇ ਪਹੁੰਚੇ ਦੀ ਬੋਰ ਚੈੱਕ ਕਰਨ ਵਾਸਤੇ ਜੀ ਆਪਾਂ। ਤੇ ਇਹ 4 ਇੰਚੀ ਬੋਰ ਆ, ਮੋਟਰ ਫਸ ਗਈ ਤੀ, ਮੋਟਰ ਕੱਢ ਲਈ ਤੀ ਬਾਈਆਂ ਨੇ ਤੇ ਉਹ ਤੋਂ ਬਾਅਦ ਮੋਟਰ ਪਤੇੜਾ ਇਹਦੀ ਪਹੁੰਚ ਕੇ ਚਲਾਉਂਦੇ ਤੀ ਕਿ ਗਾਹਾਂ ਲੰਘੀ ਨਹੀਂ ਮੋਟਰ। ਇਹਦੇ ਕਾਰਨ ਬਾਈਆਂ ਨੇ ਆਪਾਂ ਨੂੰ ਬੁਲਾਇਆ ਤੇ ਆਪਾਂ ਬੋਰ ਚੈੱਕ ਕਰਨ ਵਾਸਤੇ ਪਹੁੰਚ ਗਏ ਤੀ ਉਰੇ। ਤੇ ਉਰੇ ਆਪਣਾ 72 ਫੁੱਟ ਤੋਂ ਲੈ ਕੇ 75 ਫੁੱਟ ਤੱਕ ਜਮਾ ਬਿਲਕੁਲ ਚਿਪਿਆ ਹੋਇਆ ਬੋਰ ਆ, ਜਮਾ ਮੰਨ ਲਓ ਵੀ ਡੈਡ ਆ ਪੂਰਾ ਬੋਰ ਇਹ। ਬਾਕੀ ਬਾਈਆਂ ਨਾਲ ਗੱਲ ਕਰਦੇ, ਜਿਵੇਂ ਵੀ ਅਗਲਾ ਕਿਵੇਂ ਕੰਮ ਕਰਨ ਬਾਰੇ ਦੱਸੂ ਤਾਂ ਅਸੀਂ ਤਾਂ ਜ਼ਰੂਰ ਕਰਾਂਗੇ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।